ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਇਹ ਪਹਿਲਾ ਮੌਕਾ ਹੈ ਜਦੋਂ ਫਤਿਹਗੜ੍ਹ ਸਾਹਿਬ 'ਚ ਜੋੜ ਮੇਲ ਦੌਰਾਨ ਸਿਆਸੀ ਸਟੇਜਾਂ ਸਜੀਆਂ। ਤਿੰਨੇ ਮੁੱਖ ਪਾਰਟੀਆਂ ਅਕਾਲੀ ਦਲ, ਬੀਜੇਪੀ, ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਕਾਨਫਰੰਸ ਵਿੱਚ ਲੱਖਾਂ ਲੋਕਾਂ ਦੀ ਭੀੜ ਸੀ। ਅਕਾਲੀ ਦਲ ਦੀ ਸਿਆਸੀ ਸਟੇਜ ਤੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਲੋਕਾਂ ਨੂੰ ਧਰਮ ਨਿਰਪੱਖਤਾ ਦਾ ਪਾਠ ਪੜ੍ਹਾਉਂਦਿਆਂ ਕਿਹਾ ਕਿ ਪੰਜਾਬ ਦੇ ਖਿਲਾਫ ਕੁਝ ਲੋਕ ਸਾਜ਼ਿਸ਼ ਕਰ ਰਹੇ ਨੇ, ਇਸ ਲਈ ਇਸ ਤੋਂ ਬਚਣ ਦੀ ਲੋੜ ਹੈ। ਅਗਲੀ ਸਿਆਸੀ ਸਟੇਜ ਕਾਂਗਰਸ ਦੀ ਸੀ। ਪੰਜਾਬ ਕਾਂਗਰਸ ਦੇ ਪ੍ਰਧਾਨ Captain ਅਮਰਿੰਦਰ ਸਿੰਘ ਨੇ ਆਪਣੇ ਹੀ ਅੰਦਾਜ਼ 'ਚ ਵਿਰੋਧੀਆਂ ਨੂੰ ਘੇਰਿਆ। ਉਹਨਾਂ ਕਿਹਾ, ਪੰਜਾਬ ਵਿੱਚ ਮੁਗਲਾਂ ਦੇ ਰਾਜ ਵਾਂਗ ਜ਼ੁਲਮ ਹੋ ਰਹੇ ਨੇ।
ਸੰਦੇਸ਼ ਦਿੰਦੇ ਆ, ਕੋਈ ਫਰਕ ਨਹੀਂ, ਕਿਸੇ ਵਰਗ ਦੀ ਨਹੀਂ, ਕਿਸੇ ਹੋਰ ਗੱਲ ਦੀ ਨਹੀਂ। ਜਿੱਥੋਂ ਤੱਕ ਇਹ ਧਰਮ ਨਿਰਪੱਖਤਾ ਦੀ ਗੱਲ ਹੈ, ਫਿਰ ਬੜੇ ਮੁਲਕਾਂ ਦੇ ਸਾਡੇ ਸੋਸ਼ਲਿਜ਼ਮ ਹੈ। ਭਾਵੇਂ ਆਪਣੇ ਮੁਲਕ ਵਿੱਚ ਵੀ ਜਿਹੜਾ ਕਨਸਟੀਟਿਊਸ਼ਨ ਹੈ, ਉਹਦੇ ਸੋਸ਼ਲਿਜ਼ਮ ਦੀ ਗੱਲ ਕੀਤੀ ਹੈ ਕਿ ਅਮੀਰੀ ਗਰੀਬੀ ਦਾ ਪਾੜਾ ਨਾ ਹੋਵੇ, ਇੱਕੋ ਜਿਹੇ ਹੋਣ ਲੋਕ ਸਾਰੇ। ਲੇਕਿਨ ਸੋਸ਼ਲਿਜ਼ਮ ਜੇ ਲਿਆਂਦਾ ਜਾਂ ਉਹਨਾਂ ਨੇ ਉਸ ਅਸੂਲ ਦਾ ਗੁਰੂ ਸਾਹਿਬਾਨ ਨੇ ਕੀਤਾ।
ਆਟੇ ਨਾਲੋਂ ਜ਼ਿਆਦਾ ਸੀ। ਕਦੇ ਸੁਣਿਆ ਕਲਯੁਗ ਦੇ ਵਿੱਚ ਹੀ ਹੁੰਦਾ ਜਾਂ ਬਾਦਲਾਂ ਦੇ ਯੁੱਗ ਵਿੱਚ? ਰੇਤੇ ਦੀ ਕੀਮਤ ਆਟੇ ਨਾਲੋਂ ਜ਼ਿਆਦਾ ਪਰਚੂਨ ਦੇ ਵਿੱਚ ਸਾਰਾ ਇਹਨਾਂ ਨੇ ਸਾਂਭਿਆ ਹੋਇਆ। ਸਾਰੇ ਸ਼ਰਾਬ ਦੇ ਠੇਕੇ ਇਹਨਾਂ ਨੇ ਸਾਂਭੇ ਹੋਏ ਨੇ, ਸਾਰੀ ਬਜਰੀ ਇਹਨਾਂ ਨੇ ਸਾਂਭੀ ਹੈ। ਆਹ ਦੇਖ ਲਓ, ਇਹ ਅਸੀਂ ਗੁਰੂਆਂ ਦੀ ਧਰਤੀ ਦੇ ਵਿੱਚ ਬੈਠੇ ਹਾਂ ਔਰ ਆਹ ਸੜਕ ਦੇ ਉੱਪਰੋਂ ਮੈਂ ਆਇਆ ਅੱਜ। ਤੁਸੀਂ ਤਾਂ ਰੋਜ਼ ਲੰਘਦੇ ਹੋ, ਮੈਂ ਤਾਂ ਅੱਜ ਆਇਆ। ਐਡੀ ਮਾੜੀ ਸੜਕ ਤਾਂ ਮੇਰਾ ਖਿਆਲ ਦੁਨੀਆ 'ਚ ਕਿਤੇ ਨਹੀਂ ਨਜ਼ਰ ਆ ਰਹੀ ਜੋ ਇੱਥੇ ਹੈ। ਸਾਰੀ ਪੱਟ ਕੇ ਮੋਰਿੰਡੇ ਵਾਲੀ ਪਾਸੇ ਛੱਡਤਾ। ਜਦੋਂ ਤੁਸੀਂ ਬੈਠੇ ਹੋ, ਤੁਸੀਂ ਇੱਕ ਪਾਸੇ ਲਾਤਾ ਉੱਪਰੋਂ ਜਿਹੜਾ ਲੁੱਕ ਲੁੱਕ ਲਾਉਣੀ ਸੀ, ਫਿਰ ਨਵੀਂ ਲੁੱਕ ਕਿਉਂ ਨਹੀਂ ਪਾਈ, ਨਵੀਂ ਸੜਕ ਕਿਉਂ ਨਹੀਂ ਬਣਾਈ? ਕਿਉਂਕਿ ਧਿਆਨ ਨਹੀਂ, ਧਿਆਨ ਹੈ ਇਹਦੇ ਵਿੱਚ ਘੁੰਮੀ ਚੱਲੋ ਹੈਲੀਕਾਪਟਰ 'ਚ, ਪਤਾ ਹੀ ਨਹੀਂ ਕਿ ਸੜਕਾਂ ਦਾ ਕੀ ਹਾਲ ਹੈ ਸਾਡਾ।